ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੱਲ ਜੋ ਕੈਬਨਿਟ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਤੇ ਉੱਥੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਉਹਨਾਂ ਦੀ ਫਸਲਾਂ ਨੂੰ ਲੈ ਕੇ ਕਿਹਾ ਗਿਆ ਕਿ ਜਿਸ ਦਾ ਖੇਤ ਉਸਦੀ ਰੇਤ ਨੀਤੀ ਲਾਗੂ ਕੀਤੀ ਗਈ ਤੇ ਉਸ ਦੇ ਦੌਰਾਨ ਉਹਨਾਂ ਨੇ ਇਹ ਜਿਹੜਾ ਕਿ ਇਸ ਤੇ ਡੈਡਲਾਈਨ ਦਿੱਤੀ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਹੋਰ ਵੀ ਪੱਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿਸਾਨਾਂ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਨੇ ਤੇ ਹੁਣ ਔਣ ਵਾਲੀ ਅਗਲੀ ਰਣਨੀਤੀ ਵੀ ਕੱਢ ਲਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਦੇ ਇਸ ਫੈਸਲੇ ਨੂੰ ਰੱਦ ਕਰਦੇ ਹਾਂ ਤੇ ਜਿਸ ਤੋਂ ਬਾਅਦ ਆ ਤਾਂ ਸਾਨੂੰ ਇਹ ਫੈਸਲਾ ਬਿਲਕੁਲ ਵੀ ਮੰਜ਼ੂਰ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੱਸਦੀ ਏ ਕਿ ਜੋ ਐਲਾਨ ਹੈ ਉਸ ਨੂੰ ਲੈ ਕੇ ਅਸੀਂ ਸੰਘਰਸ਼ ਜਿਹੜਾ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਕਿ ਸੰਘਰਸ਼ ਕਰਾਂਗੇ ਕਿਸਾਨ ਜਥੇਬੰਦੀਆਂ ਹੁਣ ਮੋੜ ਤੋਂ ਜੜੀਆਂ ਕਿ ਗਰਮ ਦਿਖਾਈ ਦੇ ਰਹੀਆਂ ਨੇ ਤੇ ਇੱਕ ਵਾਰ ਫਿਰ ਤੋਂ ਸਰਕਾਰ ਦੇ ਇਸ ਫੈਸਲੇ ਨੂੰ ਐਲਾਨ ਨੂੰ ਜਿਹੜਾ ਕਿ ਰੱਦ ਕੀਤਾ ਗਿਆ ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ ਉਹ ਤੁਹਾਨੂੰ ਸੁਣਾਉਂਦੇ ਆ ਪੰਜਾਬ ਵਿੱਚ ਜੋ ਇੱਕ ਮਹੀਨੇ ਤੋਂ ਆਪਣੀ ਸਿੱਧੀ ਬਣੀ ਹੋਈ ਹੈ ਕਿ ਵੀਰਸਤ ਕੀਤੀ ਹੈ ਪੰਜਾਬ ਦੇ ਲੋਕ ਇਹਦੇ ਲਈ ਜੂਝ ਰਹੇ ਆ ਹੋਰ ਵੀ ਜਿਹੜੇ ਮਦਦ ਕਰਤੇ ਆ ਬਾਹਰਲੇ ਸੂਬਿਆਂ ਦੇ ਲੋਕ ਜਿਹੜੇ ਉਹ ਵੀ ਵੱਡੀ ਗਿਣਤੀ ਚ ਆ ਰਹੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪਰ ਪੰਜਾਬ ਤੇ ਕੇਂਦਰ ਸਰਕਾਰ ਦਾ ਇਚ ਕੀ ਰੋਲ ਆ ਉਹਨਾਂ ਦਾ ਰੋਲ ਆ ਹੜਾ ਨੂੰ ਲਿਆਉਣ ਦੇ ਵਿੱਚ ਆ ਜਿਹੜਾ ਕਾਰਪੋਰੇਟ ਪੱਕੀ ਏਜੰਡਾ ਜਿਹੜਾ ਹੈ ਇਹ ਲਾਗੂ ਕੀਤਾ ਜਾਣਾ ਪੰਜਾਬ ਤੇ ਦੇਸ਼ ਦੇ ਵਿੱਚ ਇਹ ਉਹਦਾ ਸਾਰਾ ਵੱਡਾ ਰੋਲ ਆ ਤੇ ਜੋ ਪੰਜਾਬ ਸਰਕਾਰ ਨੇ ਕੱਲ ਇੱਕ ਕੈਬਨਟ ਦੀ ਮੀਟਿੰਗ ਕਰਕੇ ਇੱਕ ਮਹੀਨੇ ਬਾਅਦ ਉਹ ਵੀ ਮੁੱਖ ਮੰਤਰੀ ਦੀ ਕੀ ਹਾਲਤ ਆ ਜੋ ਆਸਰ ਡਿੱਗਾ ਆਵਾ ਉਥੋਂ ਇੱਕ ਮਜਬੂਰੀ ਦੇ ਵਿੱਚ ਇੱਕ ਐਲਾਨ ਜੇ ਕੀਤੇ ਆ ਫਾਰਮੈਲਟੀ ਕੀਤੀ ਹੈ ਇਹ ਐਲਾਨ ਹੋ ਗਿਆ ਜੋ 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 2023 ਚ ਨਾ ਨੇ ਹਾੜਾ ਵੇਲੇ ਕੀਤੇ ਸੀ ਉਹ ਐਲਾਨ ਹੋਣ ਕੀਤੇ ਆ ਕੋਈ ਵੱਖਰਾ ਐਲਾਨ ਨਹੀਂ ਹੈ ਇਹ ਇਸ ਕਰਕੇ ਅਸੀਂ ਜੋ ਵੀ ਨਾ ਕੱਲ ਐਲਾਨ ਕੀਤੇ ਆ ਉਹਨਾਂ ਨੂੰ ਰੱਦ ਕਰਦੇ ਆ ਤੇ ਅਸੀਂ ਪੰਜਾਬ ਸਰਕਾਰ ਨੂੰ ਸਖਤੀ ਕਾਬੂ ਨਹੀਂ ਦਿੰਦੇ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਸੀਂ 12 ਤਰੀਕ ਨੂੰ ਸਾਰੇ ਡਿੱਟੀ ਪਰਾਂ ਨੂੰ ਪੰਜਾਬ ਚ ਮੰਗ ਪੱਤਰ ਦੇਣ ਜਾ ਰਹੇ ਆ ਉਸ ਮੰਗ ਪੱਤਰ ਤੇ ਗੌਰ ਕੀਤਾ ਜਾਵੇ ਉਹ ਧਿਆਨ ਦੇ ਵਿੱਚ ਸਾਰੇ ਫੈਸਲੇ ਦੁਬਾਰਾ ਜਿਹੜੇ ਆ ਉਸ ਬਾਰੇ ਕੀਤੇ ਜਾਂਦੇ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਜੋ ਪ੍ਰੀਤ ਚੁੱਕਣ ਦਾ 31 ਦਸੰਬਰ ਤੱਕ ਇਨਸਾਨਾਂ ਨੂੰ ਹੱਕ ਦੇਣੇ ਆ ਜਿਹਦਾ ਰੇਤ ਜਿਹਦਾ ਖੇਤ ਉਹਦੀ ਰੇਤ ਤੇ 31 ਦਸੰਬਰ ਤੱਕ ਇਹ ਆਪਣੇ ਆਪ ਹੀ ਆਪਾ ਵਿਰੋਧੀ ਤੁਹਾਡੀ ਜਿਹੜੀ ਆ ਜਿਹੜਾ ਲਾਂਗ ਕੀਤਾ ਵਾ ਇੱਕ ਬੰਨੇ ਤੁਸੀਂ ਕਹਿੰਦੇ ਜਿਹਦਾ ਖੇਤ ਉਹਦੀ ਰੇਤ ਤੇ 31 ਦਸੰਬਰ ਦੀ ਜਿਹੜੀ ਡੈਡ ਲਾਈਨ ਕਿੱਥੋਂ ਆ ਗਈ ਪਈ ਕੋਈ 31 ਦਸੰਬਰ ਦੀ ਡੈਡ ਲਾਈਨ ਸਾਨੂੰ ਮਨਜ਼ੂਰ ਨਹੀਂ ਗਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵਾਲਾ ਤਾਂ ਕਿਸਾਨ ਮਜ਼ਦੂਰ ਮੋਰਚੇ ਵਾਲਾ ਰੇਤ ਜਿਹੜੀ ਆ ਕਿਸਾਨਾਂ ਦੇ ਨਾਲ ਖਲੋਕੇ ਜਦੋਂ ਤੱਕ ਤਨ ਚਕਾਈ ਜਾਊਗੀ ਤੇ ਸਦਾ ਚਕਾਈ ਜਾਊਗੀ ਤੁਸੀਂ ਕੁਝ ਨਹੀਂ ਦੇਤੇ ਲੱਗਦੇ ਜੋ ਵੀ ਕਿਸਾਨ ਦੇ ਖੇਤ ਚ ਆ ਰਿਹਾ ਵਾ ਉਹ ਕਿਸਾਨ ਦਾ ਵਾ ਜੇ ਖੇਤ ਕਿਸਾਨ ਦਾ ਤਾਂ ਤੁਸੀਂ ਉਹਦੇ ਕੀ ਲੱਗਦੇ ਜੋ ਵੀ ਇਹ ਸਾਡੀ ਜਿਹੜੀ ਆ ਇਸ ਪੰਜਾਬ ਭਗਵੰਤ ਮਾਦੀ ਸਰਕਾਰ ਨੂੰ ਚਾਹਵਣੀ ਆ ਇਹਦੇ ਨਾਲ ਕਿਸਾਨਾਂ ਵੀ ਉਹਦਾ ਕਰਜ਼ੇ ਤੁਸੀਂ ਗੱਲ ਕਰ ਰਹੇ ਜੋ ਕਿ ਸਰੋਂ ਕਿਸ਼ਤਾਂ ਜਿਹੜੀਆਂ ਸਰਕਾਰੀ ਬੈਂਕਾਂ ਦੀ ਉਹ 6 ਮਹੀਨੇ ਗਾਹ ਕਰਦੇ ਨੇ ਡਿਲੇ ਕਰਦੇ ਨੇ ਆ ਇਹ ਰੱਦ ਕਰਦੇ ਆ ਤੇ ਜਿਹੜਾ ਕਿਸਾਨਾਂ ਬਦਾਰ ਸਮਝਾ ਕਰ ਜਾ ਜਿਹੜਾ ਖਤਮ ਕੀਤਾ ਜਾਏ ਤੇ ਮਜ਼ਦੂਰਾਂ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ ਤੇ ਨਾਲ ਤੁਸੀਂ ਜਿਹੜਾ 20000 ਰੁਪਏ ਲਾਂ ਕਰਦੇ 20000 ਵੀ ਇਕੱਲੇ ਦਾ ਲਾਂ ਕੀਤਾ ਉਹਨੂੰ ਵੀ ਅਸੀਂ ਰੱਦ ਕਰਦੇ ਆ ਤੇ ਉਹਦੇ ਵਿੱਚ 70000 ਰੁਪਏ ਸਾਡੀ ਮੰਗਿਆ ਝੋਨੇ ਵਾਸਤੇ ਗੰਨੇ ਵਾਸਤੇ 1 ਲੱਖ ਰੁਪਇਆ ਤੇ ਜਿਹੜੀਆਂ ਸਬਜ਼ੀਆਂ ਉਹਨਾਂ ਦਾ ਜਿੰਨਾ ਐਸਟੀਮੇਟ ਬਣਾ ਕੇ ਜਿੰਨੇ ਦੀ ਉਹ ਸਬਜ਼ੀਆਂ ਨਿਕਲਦੀਆਂ ਜਾਂ ਉਹਦਾ ਜੋ ਖਰਚਾ ਆ ਉਹ ਗਿਣ ਕੇ ਵਿੱਚ ਤੇ ਉਹ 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 ਉਹਦਾ ਲਾਂ ਕਰੋ ਤੇ 10% ਇਹਦੇ ਵਿੱਚੋਂ ਜਿੰਨਾ ਵੀ ਬਣਦਾ ਵਾ ਕਿਉਂਕਿ ਉਹਨਾਂ ਦੀ ਸਾਰੀਆਂ ਦਿਹਾੜੀਆਂ ਮੇਰੀਆਂ ਉਹਨਾਂ ਦਾ ਮਜ਼ਦੂਰਾ ਦਾ ਜਿਹੜਾ ਸਾਰਾ ਹੋਇਆ ਵਾ ਮਜ਼ਦੂਰਾ ਦਾ ਵੀ ਜਿਹੜਾ ਵਾ ਉਹਨਾਂ ਦਾ ਖਰਚਾ ਚੱਲਿਆ ਉਹਦੇ ਦੀ 10% ਦਾ ਲਾਂ ਉਹਨਾਂ ਵਾਸਤੇ ਕਰੋ ਉਨਾ ਵਾਤੇ ਜਿਹੜੇ ਗਰੀਬ ਗੜੇ ਦੁਕਾਨਦਾਰ ਉਹਨਾਂ ਵਾਸਤੇ ਲਾਂਖ ਕਰੋ ਜਿਹੜੇ ਹੋਰ ਉਹਨਾਂ ਗਰੀਬ ਦੁਕਾਨਾਂ 'ਚ ਕੰਮ ਕਰਦੇ ਸੀ ਗਰੀਬ ਉਹਨਾਂ ਵਾਸਤੇ ਲਾਂਖ ਕਰੋ ਇਹ ਸਾਰੇ ਜੋ ਸਮਾਜ ਜੋ ਜਿਹੜਾ ਵਾ ਇਹਦੇ ਵਿੱਚ ਟੈਰ ਟੈਰੀ ਹੋ ਗਿਆ ਵਾ ਜਿਹੜਾ ਬਰਬਾਦ ਹੋਇਆ ਵਾ ਜਿਹੜਾ ਨੁਕਸਾਨ ਹੋਇਆ ਜਿਹੜਾ ਸਾਡੇ ਸਮਾਜ ਦਾ ਸਾਰੇ ਸਮਾਜ ਵਾਸਤੇ ਲਾਂਖ ਕੀਤੇ ਜਾਣਾ ਕਿਸ ਦੇ ਨਾਲ ਅਸੀਂ ਇਹ ਮੰਗ ਕਰਦੇ ਇਹ ਵੀ ਸਾਡੀ ਇਹ ਵੀ ਸਾਡੀ ਪੰਜਾਬ ਸਰਕਾਰ ਨੂੰ ਦੀ ਸਖਤ ਚੇਤਾਵਨੀ ਆ ਕਿ ਜਿਹੜਾ ਤੁਸੀਂ ਇਹ ਗੱਲ ਕਹਿ ਰਹੇ ਜੋ ਪੀਐਸਜੀ ਆ ਮੁਰਗੀ ਦਾ ਇਹਨਾਂ ਦੇ ਦਾਂਗੇ ਦੂਜੇ ਦਾ ਇਹਨਾਂ ਦੇ ਦਾਂਗੇ ਆ ਇਹਦਾ ਗਾਂ ਦਾ ਇਹਨਾਂ ਦੇ ਦਾਂਗੇ ਬੱਕਰੀ ਦਾ ਇਹਨਾਂ ਦੇ ਦਾਂਗੇ ਤੇ 4 ਲੱਖ ਰੁਪਏ ਜਿਹੜਾ ਬੰਦੇ ਮਰ ਗਏ ਆ ਉਹਨਾਂ ਨੂੰ ਦੇ ਦਾਂਗੇ ਉਹ ਵੀ ਅਸੀਂ ਰੱਬ ਕਰਦੇ ਆ 1 ਕਰੋੜ ਰੁਪਇਆ ਜਿੰਨੇ 52 ਹੁਣ ਤੱਕ ਜਿਹੜੀਆਂ ਵਾ ਹੋ ਚੁੱਕੀਆਂ ਵਾ ਟਰੈਡੀਆ ਉਹਨਾਂ ਦਾ ਤਰਾਸਦੀ ਹੋ ਚੁੱਕੀਆਂ ਕੁਝਾ ਜਾਂਣਾ ਜਾ ਚੁੱਕੀਆਂ ਉਹਨਾਂ ਨੂੰ 1 ਕਰੋੜ ਰੁਪਇਆ ਉਹਨਾਂ ਦੇ ਪਰਿਵਾਰ ਦੇ ਜਿਹਨੂੰ ਨੌਕਰੀ ਉਹਨਾਂ ਸਾਰਾ ਕਰਜਾ ਖਤਮ ਕੀਤਾ ਜਾਵੇ ਤੇ ਜਿਹੜੇ ਅਜੇ ਬਾਕੀ ਦਾ ਜਿਹੜਾ ਵਾ ਇਹੜਾ ਮੁਰਗੀ ਦਾ ਦੂਜੇ ਦਾ ਜਿਹਦਾ ਡੰਗਰਾਂ ਦਾ ਉਹ ਜੋ ਸਾਡਾ ਮੰਗ ਪੱਤਰ 2 ਲੱਖ ਰੁਪਏ ਦਾ ਡੰਗਰ ਦਾ ਆਪਣਾ ਘਾਵਾ ਮੱਝ ਦਾ ਬਾਕੀ ਉਹ ਤਰ੍ਹਾਂ ਹੀ ਸਾਰਾ ਜਿਹੜਾ ਤੁਸੀਂ ਘਰਾਂ ਦਾ ਉਹ ਜਿੰਨੇ ਦਾ ਘਰ ਕਿਹਦਾ ਕਰੋੜ ਦਾ ਕਿਹਦਾ 2 ਕਰੋੜ ਦਾ ਕਿਹਦਾ 100 ਲੱਖ ਦਾ 5 ਲੱਖ ਦਾ ਜੋ ਵੀ ਹੈਗਾ ਉਹਦਾ ਇੰਕ੍ਰੀਮੈਂਟ ਲਾ ਕੇ ਦਿੱਤਾ ਜਾਵੇ ਇਸ ਕਰਕੇ ਜੋ ਤੁਸੀਂ ਕੱਲ ਪੰਜਾਬ ਦੇ ਭਗਵੰਤ ਮਾਨ ਨੇ ਜੋ ਐਲਾਨ ਕੀਤੇ ਆ ਉਹਨਾਂ ਨੂੰ ਸਾਰੇ ਨੂੰ ਹੀ ਰੱਦ ਕਰਦੇ ਆ ਤੇ ਕਿਤਾਬ ਨਹੀਂ ਦਿੰਦੇ ਆ ਜੇਕਰ ਇਹਨਾਂ ਨੇ ਇਹ ਨਾ ਕੀਤਾ ਚੌਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਵਿੱਚ 12 ਤਰੀਕ ਨੂੰ ਮੰਗ ਪੱਤਰ ਦੇਣ ਤੋਂ ਬਾਅਦ ਤਗੜੇ ਸੰਘਰਸ਼ ਦਾ ਨਾਂ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾਊ ਜਿੱਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਤੇ ਆਪਣਾ ਕੇਂਦਰ ਸਰਕਾਰ ਹੋਊਗੀ ਆ ਪ੍ਰਧਾਨ ਮੰਤਰੀ ਆ ਗਿਆ ਰਿਹਾ ਪਹਿਲਾਂ ਪਹਿਲਾਂ ਖੇਤੀਬਾੜੀ ਮੰਤਰੀ ਹੋ ਕੇ ਗਿਆ ਅੱਜ ਪ੍ਰਧਾਨ ਮੰਤਰੀ ਇੱਕ ਫਾਰਮੈਲਟੀ ਤੌਰ ਤੇ ਦौरा ਪੂਰਾ ਕਰਨ ਵਾਸਤੇ ਜਿਹੜਾ ਮੂੰਹ ਰੱਖਣੀਆਂ ਰੱਖਣ ਵਾਸਤੇ ਆ ਗਿਆ ਕੀ ਰੰਗ ਦੀਦਾ ਨੀਗਾ ਪੰਜਾਬ ਇੱਕ ਮਹੀਨੇ ਤੋਂ ਸੜ ਰਿਹਾ ਇੱਕ ਮਹੀਨੇ ਤੋਂ ਜਿਹੜਾ ਵਾ ਇੱਥੇ ਜਿਹੜਾ ਬਰਬਾਦ ਹੋ ਰਿਹਾ ਇੱਕ ਮਹੀਨੇ ਤੋਂ ਹੜਾਂ ਨੇ ਹੜਾਂ ਨੇ ਤਬਾਹੀ ਕੀਤੀ ਹੋਈ ਆ ਇੱਕ ਮੂੰਹ ਜੁਬਾਨ ਦਾ ਕਰੀ ਆਪਣੇ ਪਧਾਰ ਮੰਤਰੀ ਨਾਲ ਹੀ ਤੋਂ ਖੋਲੀ ਇਹ ਪ੍ਰਧਾਨ ਮੰਤਰੀ ਕੀ ਹੈ ਪ੍ਰਧਾਨ ਮੰਤਰੀ ਦਾ ਕੋਈ ਜਿਹੜਾ ਵਾ ਮੱਤ ਕੱਕ ਹੈਗਾ ਪੰਜਾਬ ਚ ਆਉਣ ਦਾ ਕੋਈ 10000 ਕੋਈ 10000 ਕੋਈ 20000 ਕੋਡ 30000 ਰੁਪਇਆ ਉਥੋਂ ਲਾਨ ਕਰਕੇ ਆਇਆ ਕੀ ਆ ਲੈ ਕੇ ਤੁਸੀਂ ਵੱਤ ਤੋਂ ਬਾਕੀ ਫੇਰ ਬਾਅਦ ਚ ਵੇਖਿਆ ਜਾਊਗਾ ਕੋਈ ਇਸ ਤਰੀਕੇ ਦਾ ਕੋਈ ਲਾਨ ਨਹੀਂ ਕੋਈ ਕੁਝ ਨਹੀਂ ਉਸ ਤਰ੍ਹਾਂ ਹੀ ਆਣ ਕੇ ਫੇਰਾ ਮਾਰ ਕੇ ਜਿ ਤਰ੍ਹਾਂ ਖੇਤੀਬਾੜੀ ਮੰਤਰੀ ਗਿਆ ਉਸ ਤਰ੍ਹਾਂ ਇਹ ਇੰਨੇ ਚੱਲ ਜਾਣਾ ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਸਮਝੋ ਇਹ ਪ੍ਰਬੰਧ ਹੀ ਤੁਹਾਡਾ ਨਹੀਂਗਾ ਇਹ ਪ੍ਰਬੰਧ ਹੀ سرمایہਦਾਰ ਦਾ ਹੈ ਪ੍ਰਬੰਧ ਹੀ ਕਾਰਪੋਰੇਟ ਦਾ ਹੈ ਪ੍ਰਬੰਧ ਹੀ ਤੁਹਾਡਾ ਵਿਰੋਧੀ ਆ ਇਹ ਪ੍ਰਬੰਧ ਦੀ ਕੁਦਰਤ ਉਹਨਾਂ ਵਿਰੋਧੀ ਆ ਤੇ ਬਨੋਖ ਵਿਰੋਧੀ ਆ ਤੇ ਬਾਕੀ ਸਾਰੇ ਕਿੰਨੇ ਵਰਗਿਆ ਉਹਨਾਂ ਦੇ ਵਿਰੋਧੀ ਆ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝੋ ਆਹ ਲੜਾਈ ਦੇ ਮੈਦਾਨ ਦੇ ਵਿੱਚ ਤਕੜੇ ਤੋਂ ਡਿੱਟਿਏ ਜਿਸ ਤਰੀਕੇ ਨਾਲ ਪੰਜਾਬ ਦੇ ਲੋਕ ਤੇ ਬਾਹਰਲੇ ਸੂਗਿਆਂ ਦੇ ਲੋਕ ਜਿਹੜੇ ਆ ਹੜਾਂ ਦਾ ਮੁਕਾਬਲਾ ਕਰ ਰਹੇ ਆ ਹੜ੍ਹ ਪੀਟ ਦਾ ਦੀ ਮਦਦ ਕਰ ਰਹੇ ਉਹਨਾਂ ਨੂੰ ਅਸੀਂ ਸਲਾਮ ਕਰਦੇ ਆ